ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਜੀ ਪੰਜਾਬ ਪੁਲਿਸ ਵੱਲੋਂ ਲਗਾਤਾਰ ਜਿਹੜਾ ਹੈਗਾ ਜਿਹੜਾ ਹੈਗਾ ਇਹਦੀ ਡੋਮਿਨੇਸ਼ਨ ਜਿਹੜੀ ਐਕਸਰਸਾਈਜ਼ ਉਹ ਕੀਤੀ ਜਾ ਰਹੀ ਹੋਗੀ ਅੰਨੋਸੀ ਸੀਰੀਜ਼ ਤੇ ਅੱਜ ਜਿਹੜਾ ਹੈਗਾ ਅ ਅੱਜ ਰੇਲਵੇ ਸਟੇਸ਼ਨ ਦੀ ਜਿਹੜੀ ਹੈਗੀ ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਨਾਲ-ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਹੈਗੇ ਉਹ ਸਾਰੇ ਚੈੱਕ ਕੀਤੇ ਗਏ ਹੈਗੇ ਉੱਥੇ ਬਰਸਰਡ ਅਫਸਰਸ ਐਂਡ ਜਿਹੜੇ ਐਸ ਐਚ ਓਸ ਹੈਗੇ ਇਸ ਤੋਂ ਇਲਾਵਾ ਜੜੀ ਸਪੈਸ਼ਲ ਟੀਮਾਂ ਹੈ ਐਸ ਓ ਜੀ ਹੋਈ ਸਾਰਿਆਂ ਦੀ ਡਿਊਟੀ ਜਿਹੜੀ ਹੈਗੀ ਲਾਈ ਗਈ ਹੈਗੇ ਇਹਦੇ ਨਾਲ ਹੀ ਜਿਹੜੀ ਹੈਗੀ ਪੌਪਪਰ ਜਿਹੜੀ ਐਂਟੀ ਸ਼ ਉਹ ਅਸੀਂ ਮਾਰਕੀਟ ਦੇ ਵਿੱਚ ਵੀ ਕਰੇ ਹੈਗੇ ਨਾ ਪਾਰਕਿੰਗਸ ਦੇ ਵਿੱਚ ਵੀ ਕਰੇ ਹੈਗੇ ਉਹ ਸਾਰਾ ਸਾਡੀ ਜਿਹੜੀ ਐਕਸਟੈਂਸਿਵ ਐਕਸਰਸਾਈਜ਼ ਹੈ ਉਹ ਅੱਗੇ ਵੀ ਕੰਟੀਨਿਊ ਰਹੇਗੀ ਪੰਜਾਬ ਜਿਹੜੀ ਲੜਵੀ ਕੀਤਾ ਗਿਆ ਦਿੱਲੀ ਦੇ ਕੋਲ ਜੀ ਇਹਦੇ ਚ ਬੜਾ ਹੈਗਾ ਕਿ ਬਾਰਡਰ ਰੀਜਨ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਹਮੇਸ਼ਾ ਜਿਹੜਾ ਹੈਗਾ ਆ ਆ ਬਰਦਾਸ਼ਪੁਰ ਪੁਲਿਸ ਹਮੇਸ਼ਾ ਜਿਹੜੀ ਹੈਗੀ ਇਹਦੀ ਡੋਮੀਨੇਸ਼ਨ ਐਕਸਰਸਾਈਜ਼ ਦੇ ਵਿੱਚ ਐਂਡ ਪ੍ਰੋਪਰ ਚੈਕਿੰਗ ਮੇਨਟੇਨ ਕਰਨ ਦੇ ਵਿੱਚ ਜਿਹੜਾ ਹੈਗਾ ਪ੍ਰੋਪਰ ਐਕਟੀਵਿਟੀ ਜਿਹੜੀ ਹੈਗੀ ਐਂਡ ਇੱਥੇ ਬਾਰਡਰ ਦੀ ਇਹ ਗੱਲ ਕੀਤੀ ਹੈ ਰਾਤ ਨੂੰ ਕਿੰਨੀ ਚੈਕਿੰਗ ਕੀਤੀ ਹੈ ਬੋਲੋ ਦੇਖੋ ਰਾਤ ਨੂੰ ਤੁਸੀਂ ਦੇਖਿਓਗੇ ਰਾਤ ਨੂੰ ਸਾਡੀ ਸਪੈਸ਼ਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਹੁੰਦੀ ਹੈ 11:30 ਤੋਂ 12:30 ਦੇ ਇਹੋ ਲਾ ਸਾਡੇੱਖ-ਵੱਖ ਜਿਹੜੇ ਸਪੈਸ਼ਲ ਨਾਕੇ ਵੀ ਲੱਗਦੇ ਹੈਗੇ ਇਹਦੇ ਚ ਜੋਇੰਟ ਨਾਕ ਬੰਦੀ ਜਿਹੜੀ ਹੈਗੀ ਵੀ ਇਸ ਹਫਤੇ ਨਾਲ ਓਏ ਬੜਾ ਜੀ ਦੱਸਦੇ ਹੋ